ਨੂੰ ਇਹ 61 11 ਨੱਪੇ ਜਾਣਗੇ kabaddi.
Kabaddi ਦੀਆਂ ਨਵੀਆਂ ਨਵੀਆਂ ਅਪਡੇਟ ਦੇਖਣ ਲਈ ਆਪਣੇ ਮਾਨਸਾ kabaddi ਟੀਵੀ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਕੇ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ।
ਰੇਡ ਦੇਖਾਂਗੇ ਵੀ ਕੌਣ ਪਾਵੇਗਾ। ਆਓ ਕਹਿੰਦੇ ਦੀਪ ਤੇ ਪੁਰਜੀ ਵਾਲਾ ਮੇਰੇ ਮਿੱਤਰੋ, ਅੱਜ ਕਹਿੰਦੇ ਪੈਸਟਾਂ ਨੂੰ ਇਹ 61 11 ਨੱਪੇ ਜਾਣਗੇ। Kabaddi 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 kabaddi. ਆਓ ਸਾਹਮਣੇ ਇਹ ਦਬੁਰਜੀ ਵਾਲਾ ਫੜ ਲਿਆ।
ਕਿਆ ਬਾਤ ਹੈ, ਕਿਆ ਬਾਤ ਹੈ!
ਹੋਈ ਪਈ ਆ।
ਬੁਰਜੀ ਵਾਲਾ ਦੀਪ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਮਾਰ ਦਈਏ ਜ਼ੋਰਦਾਰ। ਕੈਮਰੇ ਵਾਲੇ ਭਰਾ ਥੋੜਾ ਸਾਈਡ ਤੇ ਹੋ ਜਾਣ, ਜਿਹੜੇ ਮੇਰੇ ਵੀਰੋ ਵੀਡੀਓ ਬਣਾ ਰਹੇ ਨੇ। ਉਹ ਸਾਹਮਣੇ ਨੌਜਵਾਨ ਗੱਭਰੂ ਦੀਪ ਦਬੁਰਜੀ ਵਾਲਾ ਤੇ ਮੁਕਾਬਲਾ ਡੱਗੋ ਰਮਾਣੇ ਵਾਲੇ ਕਹਿੰਦੇ ਸ਼ਰਨੇ ਦੇ ਨਾਲ ਹੋ ਗਿਆ ਮੇਰੇ ਪੰਜਾਬੀ ਵੀਰੋ। ਪਹਿਲਾ ਜੱਫਾ ਲਾਤਾ।
ਪਾਉਣ ਦੇ ਲਈ ਫੇਰ ਆਓ ਧਰਤੀ ਹੈ ਕਹਿੰਦੇ ਢਾਕੇ ਪਿੰਡ ਦੀ।
ਲਓ ਸਾਹਮਣੇ ਡੱਗੋ ਰਮਾਣੇ ਵਾਲਾ ਸ਼ਰਨਾ ਕਹਿੰਦੇ ਆਹ ਪੁੱਠੇ ਕਰੀ ਆਉਂਦਾ, ਪੁੱਠੇ ਕਰੀ ਆਉਂਦਾ ਮੇਰੇ ਪੰਜਾਬੀ ਵੀਰੋ।
ਆਓ ਡੱਗੋ ਵਾਲਾ, ਡੱਗੋ ਵਾਲਾ ਹੋਈ ਪਈ ਆ।